ਹਰਤੇਜ ਜੀ, ਕੀ ਕਹਿਣਾ ਚਾਹੋਗੇ, ਬੀਬਾ ਜੀ ਚੌਥੀ ਵਾਰ ਜਿੱਤੇ ਨੇ, ਜਿਹੜੀ ਮਿਹਨਤ ਵਰਕਰਾਂ ਨੇ ਰੰਗ ਲਈ ਹੈ ਜਾਂ ਕੀ ਦੇਖਦੇ ਹੋ ਤੁਸੀਂ ਬੀਬਾ ਜੀ ਜਿਹੜੀ ਜਿੱਤ ਹੋਈ ਹੈ?
ਬਾਈ, ਗੱਲ ਇਹ ਹੈ ਵੀ ਜਿਹੜੀ ਬੀਬਾ ਜੀ ਦੀ ਜਿੱਤ ਹੈ ਨਾ, ਉਹ ਸਾਡਾ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਕੀਤੇ ਹੋਏ ਕੰਮ ਪਹਿਲੇ ਨੰਬਰ ਤੇ ਤਾਂ, ਜਿਵੇਂ ਏਮਜ ਵਗੈਰਾ, ਠੀਕ ਹੈ, ਤੇ ਏਅਰਪੋਰਟ ਵਗੈਰਾ, ਮਤਲਬ ਸੜਕਾਂ ਦਾ, ਸਾਰੀ ਲੋਕ ਸਭਾ ਹਲਕਾ ਜਿਹੜਾ ਬਠਿੰਡਾ ਹੈ, ਉਹਨਾਂ ਨੇ ਵਿਕਾਸ ਦੀ ਰਫ਼ਤਾਰ ਨੂੰ ਦੇਖ ਕੇ ਵੋਟਾਂ ਪਾਈਆਂ ਨੇ।
ਹੂੰ
ਠੀਕ ਹੈ, ਬੀਬਾ ਜੀ ਦੀ ਮਿਹਨਤ ਨੂੰ ਇਹ ਵੋਟਾਂ ਪਾਈਆਂ ਨੇ, ਠੀਕ ਹੈ। ਤੇ ਸਾਰੀ ਪਾਰਟੀ ਨੇ, ਜਿੰਨੀ ਵੀ ਸਾਡੀ ਅਕਾਲੀ ਦਲ ਦੀ ਜਥੇਬੰਦੀਆਂ ਸਾਰੇ ਪਿੰਡਾਂ ਦੀਆਂ, ਸਾਰੇ ਲੋਕ ਸਭਾ ਹਲਕੇ ਦੀਆਂ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ, ਬਹੁਤ ਜ਼ਿਆਦਾ ਤਨੋਂ ਮਨੋਂ ਮਿਹਨਤ ਕਰਕੇ ਬੀਬਾ ਜੀ ਨੂੰ ਚੌਥੀ ਵਾਰ ਬਠਿੰਡਾ ਲੋਕ ਸਭਾ ਹਲਕੇ ਤੋਂ ਜਿੱਤ ਦਵਾਈ ਹੈ ਜੀ।
ਹੂੰ ਹੂੰ
ਅਸੀਂ ਬੀਬਾ ਜੀ ਨੂੰ ਚੌਥੀ ਵਾਰ ਐਮਪੀ ਬਣਨ ਤੇ ਪਿੰਡ ਬੁਰਜ ਢਿਲਵਾਂ ਵੱਲੋਂ, ਸਾਡੀ ਸਾਰੀ ਜਥੇਬੰਦੀ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਆ, ਮੁਬਾਰਕਾਂ ਦਿੰਦੇ ਆ। ਬਾਦਲ ਪਰਿਵਾਰ ਨੂੰ ਸਾਰੇ ਨੂੰ ਬਹੁਤ ਬਹੁਤ ਵਧਾਈਆਂ ਜੀ ਸਾਡੇ ਵੱਲੋਂ।
ਹਰਤੇਜ ਜੀ, ਕਿਵੇਂ ਦੇਖਦੇ ਹੋ ਜਿਹੜੇ ਕੰਮ ਕੀਤੇ ਨੇ ਬਠਿੰਡਾ ਵਿੱਚ ਬੀਬਾ ਜੀ ਨੇ? ਲੱਗਦਾ ਮਾਨਸਾ ਦੇ ਵਿੱਚ ਭਰੋਸਾ ਦਵਾਇਆ ਕਿ ਬੀਬਾ ਨੇ ਫਾਵੜੀ ਪਹੁੰਚੇ ਸੀ, ਉਹਨਾਂ ਨੇ ਕਿਹਾ ਸੀ ਅਸੀਂ ਮਾਨਸਾ ਨੂੰ ਵੀ ਬਦਲਾਂਗੇ, ਨੁਹਾਰ ਬਦਲਾਂਗੇ ਮਾਨਸਾ ਦੀ, ਲੱਗਦਾ?
ਹਾਂਜੀ ਹਾਂਜੀ, ਬੀਬਾ ਜੀ ਨੇ ਜੋ ਕਿਹਾ ਉਹ ਕਰਨਗੇ ਵੀ। ਬਾਕੀ ਜਿਹੜਾ ਮਾਨਸਾ ਦਾ ਪਹਿਲੇ ਹੀ ਬਹੁਤ ਵਧੀਆ ਵਿਕਾਸ ਹੋ ਰਿਹਾ ਹੈ, ਬਾਕੀ ਹੁਣ ਜਿੱਤ ਗਏ ਨੇ ਤੇ ਜੋ ਵੀ ਐਮਪੀ ਫੰਡ ਆਉਂਦਾ ਹੈ, ਉਹ ਸਾਨੂੰ ਪੂਰਾ ਯਕੀਨ ਹੈ ਵੀ ਸਾਡੇ ਮਾਨਸਾ ਤੇ ਵੱਧ ਤੋਂ ਵੱਧ ਲਾਇਆ ਜਾਊਗਾ, ਮਾਨਸਾ ਦਾ ਜਿਹੜਾ ਵਿਕਾਸ ਹੈ ਉਹ ਵੱਧ ਤੋਂ ਵੱਧ ਕਰਾਇਆ ਜਾਊਗਾ।
ਜੇ ਆਪਾਂ ਗੱਲ ਕਰੀਏ, ਦੂਜੀਆਂ ਪਾਰਟੀ ਵੱਲੋਂ ਬੜਾ ਜ਼ੋਰ ਲਗਾਇਆ ਗਿਆ ਸੀ ਬੀਬਾ ਨੂੰ ਹਰਾਉਣ ਵਾਸਤੇ, ਪਰ ਫਿਰ ਵੀ ਜਿਵੇਂ ਤੁਸੀਂ ਕਿਹਾ ਕਿ ਕਿਹਾ ਵੀ ਬੀਬਾ ਜੀ ਦੇ ਕੰਮ ਕੀਤੇ, ਵਿਕਾਸ ਮੂਹਰੇ ਆਇਆ, ਕੀ ਕਹਿਣਾ?
ਹਾਂਜੀ, ਦੂਜੀਆਂ ਪਾਰਟੀਆਂ ਨੇ ਸਾਰੀਆਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਸੀ ਬੀਬਾ ਜੀ ਨੂੰ ਹਰਾਉਣ ਵਾਸਤੇ, ਪਰ ਜਿਹੜੇ ਸਾਡੇ ਵਰਕਰ ਨੇ ਅਕਾਲੀ ਦਲ ਦੇ, ਉਹ ਜੀ ਇਹਨਾਂ ਪਾਰਟੀਆਂ ਪੂਰਟੀਆਂ ਨੂੰ ਕੀ ਗੌਲਦੇ ਨੇ। ਸਾਡੀਆਂ ਜਥੇਬੰਦੀਆਂ ਨੇ ਸਾਰੀਆਂ ਨੇ ਬਹੁਤ ਵੱਧ ਚੜ੍ਹ ਕੇ ਤਨੋਂ ਮਨੋਂ ਪਾਰਟੀ ਦੀ ਸੇਵਾ ਕੀਤੀ ਹੈ, ਜ਼ੋਰ ਲਾਇਆ ਹੈ, ਬੀਬਾ ਜੀ ਨੂੰ ਚੌਥੀ ਵਾਰ ਐਮਪੀ ਬਣਾਇਆ।
ਹੂੰ ਪੂਰਾ ਭਰੋਸਾ ਵੀ ਜਿਹੜੇ ਕੰਮ ਹੋਣਗੇ?
ਹਾਂਜੀ ਹਾਂਜੀ, ਫੁੱਲ ਭਰੋਸਾ ਜੀ, ਸੌ ਦਾ ਸੌ ਪਰਸੈਂਟ ਸਾਨੂੰ ਭਰੋਸਾ ਹੈ, ਕਿਉਂਕਿ ਵੱਡੇ ਬਾਦਲ ਸਾਹਿਬ ਸਾਡੇ ਪਿੰਡ ਬੁਰਜ ਢਿਲਵਾਂ ਨੂੰ ਆਪਣਾ ਪਿੰਡ ਮੰਨਦੇ ਸੀ, ਢਿੱਲੋਂ ਭਾਈਚਾਰਾ ਕਹਿ ਕੇ ਆਪਣਾ ਆਪਦਾ ਪਿੰਡ ਮੰਨਦੇ ਹੁੰਦੇ ਸੀ।
ਹੋਰ ਕੀ ਕਹਿਣਾ ਚਾਹੋਗੇ ਜਿਹੜੇ ਬੈਠੇ ਨੇ ਆਪਣੇ ਵਰਕਰ ਜਾਂ?
ਹੋਰ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਅਕਾਲੀ ਦਲ ਨੂੰ ਮਜ਼ਬੂਤ ਕਰੋ, ਆਪਣੀ ਖੇਤਰੀ ਪਾਰਟੀ ਹੈ, ਵੀ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਸਾਰੇ ਵੀਰਾਂ ਨੂੰ ਇਸ ਤਾਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ, ਕਿਉਂਕਿ ਆਪਣੇ ਸੂਬੇ ਦੀ ਖੇਤਰੀ ਪਾਰਟੀ ਹੈ, ਸੂਬੇ ਦੇ ਵਿਕਾਸ ਲਈ ਸਭ ਤੋਂ ਅੱਗੇ ਆਓ।